ਬੇੜਾ ਲੈ ਕੇ ਇਹਨੂੰ ਹੈਂਡਓਵਰ ਕਰਦੇ ਫਿਰ ਚਲੋ। ਬਾਕੀ ਨਾ ਸਮਾਨ ਹੋਰ ਆਇਆ, ਉਹ ਲਵਾ ਲਓ ਜਿੱਥੇ ਲਵਾਉਣਾ ਤੁਸੀਂ। ਨਾਮ
ਆਪਣੇ ਮੁੰਡੇ ਹੈਗੇ ਨੇ।
ਤੇ ਸਰਪੰਚ ਬਹੁਤ ਵਧੀਆ।
ਉਹਦੇ one boat will take 8 people. ਤੁਸੀਂ ਆਪਦੇ ਨੇਮ ਦੇਖ ਲਓ, ਦੋ ਤਿੰਨ ਆਪਰੇਟਰਸ ਹੋਣਗੇ।
ਦੋ ਤਿੰਨ ਜਣੇ ਚਲੇ ਜਾਣ ਬਸ।
ਹਾਂਜੀ।
ਆਪਾਂ ਜਾਣਾ ਕਿੱਥੇ? ਦੋ ਬੋਟਾਂ ਲੈ ਚੱਲਾਂਗੇ।
ਅਸੀਂ ਵੀ ਜਾਵਾਂਗੇ ਨਾਲ ਤਾਂ ਹੀ ਹੈ ਫਿਰ।
ਇੱਕ ਇੱਕ ਬੋਟ ਦਾ
ਛੇਤੀ ਆ।
ਕੁਛ ਨਹੀਂ ਮੇਰੇ ਕੋਲ, ਨਹੀਂ ਘਰੇ ਕੁਛ ਰਾਸ਼ਨ ਨਹੀਂ, ਕੁਛ ਨਹੀਂ। ਬਾਹਰੋਂ ਤੋਂ ਪਹਿਲਾਂ ਮੁੰਡਾ ਮੈਂ ਨੌਕਰੀ ਲਾਇਆ ਹੋਇਆ ਸੀ। ਪਾਣੀ ਜਾਣ ਤੋਂ ਬਾਅਦ ਵੀ ਆਪਾਂ ਇੱਥੇ ਹੀ ਹੈ।
ਜਿੱਥੇ ਜਾਣਾ ਸੀ ਉੱਥੇ ਨਹੀਂ ਗਿਆ।
ਆਪਾਂ ਇੱਥੇ
ਪੁੱਤ ਮੈਂ ਹਾਂ ਦੁਖੀ ਹੈਗੀ, ਇਹਦੇ ਕੋਲ ਗਈ ਸੀ ਪੁੱਤ ਮੈਂ।
ਚਲੋ, ਤੁਸੀਂ ਆਪਦਾ ਦੁੱਖ ਸੁਣਾ ਦਿਓ, ਇਹ ਨੋਟ ਕਰ ਲੈਣਗੇ ਅਸੀਂ।
ਮੈਂ ਇਹਦੇ ਕੋਲ ਹੀ ਪੁੱਤ ਮੰਗ ਸਕਣੀ, ਮੇਰੇ ਕੋਈ ਨਹੀਂ ਸੁਣਦਾ ਇਹਨੂੰ ਮੈਂ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੰਗਾਓ ਯਾਰ। ਉਹ ਬੋਟ ਤਾਂ ਲੈ ਯਾਰ, ਬੋਟ ਲਾ ਕੇ ਲੱਗੇ ਕਿਹੜੀ ਚੱਕ ਲਿਆਂਦੀ।
ਇੱਕ ਮਿੰਟ।
ਸਰ, ਸਰ, ਸਰਪੰਚ ਸਾਹਿਬ।
ਆ ਬਾਈ ਯਾਰ, ਸਾਈਡ ਤੇ ਹੋਇਆ ਪਿੱਛੋਂ ਸਾਰੇ ਜਾਣੇ, ਸਾਈਡ ਤੇ ਹੋਇਆ ਵੀਰੇ, ਸਾਈਡ ਤੇ, ਸਾਈਡ ਤੇ ਹੋਇਆ, ਸਾਈਡ ਤੇ ਵੀਰੇ, ਸਾਈਡ ਤੇ ਹੋਇਆ ਸਾਰੇ ਜਾਣੇ, ਸਾਈਡ ਤੇ ਹੋਇਓ।
ਸਾਈਡ ਤੇ ਬਈ, ਸਾਈਡ ਤੇ, ਸਾਈਡ ਤੇ ਬਈ, ਸਾਈਡ ਤੇ। ਆਣ ਦੇ, ਆਣ ਦੇ ਅੱਗੇ, ਆਣ ਦੇ, ਆਣ ਦੇ, ਆਣ ਦੋ। ਚੱਕ ਕੇ, ਚੱਕ ਕੇ, ਚੱਕ ਕੇ।
raminderawla ਤੇਰੀ ਸੋਚ ਤੇ, ਰਮਿੰਦਰ ਆਵਲਾ।
4-5 ਦਿਨ ਪਹਿਲਾਂ ਅਸੀਂ ਇੱਥੇ ਆਏ ਸੀ ਰਾਸ਼ਨ ਤੇ ਚਾਰਾ ਲੈ ਕੇ। ਉਦੋਂ ਜਿਹੜੀਆਂ ਸੁਸਾਇਟੀ ਇੰਨੀਆਂ ਨਹੀਂ ਸੀ ਪਹੁੰਚੀਆਂ ਜਿਹੜੀਆਂ ਮਦਦ ਕਰਨ ਵਾਲੀਆਂ, ਔਰ ਪਿੰਡ ਵਾਲਿਆਂ ਨੇ ਮੰਗ ਕੀਤੀ ਸੀ ਸਾਨੂੰ ਇੱਕ ਪਰਮਾਨੈਂਟ ਬੇੜਾ ਚਾਹੀਦਾ। ਅੱਜ ਅਸੀਂ ਉਹ ਬੇੜਾ ਹੈਂਡਓਵਰ ਕਰਨ ਆਏ ਆ ਸਰਪੰਚ ਸਾਹਿਬ ਦੇ, ਪੰਚਾਇਤ ਦੇ। ਔਰ ਦੂਸਰਾ ਧੰਨਵਾਦ ਕਰਦੇ ਆ ਸਾਰਿਆਂ ਦਾ, ਸਾਰੇ ਪੰਜਾਬੀਆਂ ਦਾ ਜਿਹੜੇ ਬਾਹਰ ਵੀ ਬੈਠੇ ਆ, ਜਿਹੜੇ ਮਦਦ ਲਈ ਅੱਜ ਪੰਜਾਬ ਦੀ ਬੈਠੇ ਆ। ਮਦਦ ਬਹੁਤ ਹੋ ਰਹੀ ਹੈ। ਸਰਕਾਰ ਕੋਲੋਂ ਇੱਕੋ ਮੰਗ ਹੈ ਕਿ ਜਿਹੜੇ ਕਿਸਾਨ ਹੈ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਘੱਟੋ ਘੱਟ 1 ਲੱਖ ਰੁਪਈਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਏ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਣ ਤੇ ਜਿਹੜੇ ਘਰ ਇਸ ਮੀਂਹ ਤੇ ਹੜ੍ਹ ਦੇ ਨਾਲ ਢਏ ਆ, ਉਹ ਘਰ ਦਾ ਮੁਆਵਜ਼ਾ ਦਿੱਤਾ ਜਾਏ।
ਕਿੰਨਾ ਕੁ ਰਕਬਾ ਹੈ ਸਰ ਇੱਥੇ? ਕੋਈ ਦੇਖਿਆ ਜਾ ਕੇ ਕਿਹੜੇ ਪਿੰਡ ਹੈ ਇਹ?
ਇੱਥੇ ਘੱਟੋ ਘੱਟ 1500 ਤੋਂ ਉੱਤੇ ਰਕਬਾ ਹੈ ਔਰ ਬਹੁਤ ਢਾਣੀਆਂ, ਤਕਰੀਬਨ 4 ਤੋਂ 5000 ਲੋਕ ਹੈ ਜਿਹੜਾ ਇਸ ਤੋਂ ਅੱਗੇ ਰਹਿੰਦਾ ਹੈ, ਜਿਨ੍ਹਾਂ ਨੂੰ ਅੱਜ ਸਹਾਇਤਾ ਦੀ ਲੋੜ ਹੈ।
ਰਾਹਤ ਕੈਂਪ ਤਾਂ ਲੋਕਾਂ ਨੂੰ ਮਿਲ ਰਹੀ ਹੈ?
ਬਿਲਕੁਲ, ਰਾਹਤ ਕੈਂਪ ਬਹੁਤ ਵਧੀਆ ਚੱਲਦੇ ਪਏ ਆ। ਪੰਜਾਬ ਦੇ ਲੋਕ ਦਿਲ ਖੋਲ ਕੇ ਮਦਦ ਵੀ ਕਰਦੇ ਆ ਹਮੇਸ਼ਾ, ਪਰ ਇਸ ਵਾਰ ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਕਿ ਵੱਡਾ ਦਿਲ ਕਰਕੇ ਮਦਦ ਕਰਦੇ ਪਏ। ਸਾਰਿਆਂ ਦਾ ਧੰਨਵਾਦ।
ਤੁਹਾਡੇ ਵੱਲੋਂ ਬੋਟ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਮੁਹੱਈਆ ਕਰਵਾਈ ਗਈ ਹੈ? ਉਹਨਾਂ ਦਾ ਕਿੰਨਾ ਕੁ ਆਸਰਾ ਮਿਲੂਗਾ?
ਕਾਫੀ ਆਸਰਾ ਮਿਲੂਗਾ। ਜੋ ਪਿੰਡ ਵਾਲਿਆਂ ਦੀ ਮੰਗ ਸੀ, ਅਸੀਂ ਉਸੇ ਮੁਤਾਬਕ ਉਹਨਾਂ ਨੂੰ ਵੱਡੀ ਬੋਟ ਲਿਆ ਕੇ ਅੱਜ ਬੇੜਾ ਦਿੱਤਾ। ਜਿਹੜੀਆਂ ਸੁਸਾਇਟੀਆਂ ਨੇ ਉਹ ਮਦਦ ਕਰਦੀਆਂ ਪਈਆਂ। ਸਾਡੀ ਮੰਗ ਹੈ ਕਿ ਹਰੇਕ ਜਿਨ੍ਹਾਂ ਦਾ ਘਰ ਢਹਿਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਜਿਨ੍ਹਾਂ ਦੇ ਕਰਜ਼ੇ ਜਿਹੜੇ ਨੱਪੇ ਹੋਏ ਆ ਉਹਨਾਂ ਦਾ ਕਰਜ਼ਾ ਮਾਫ ਕੀਤਾ ਜਾਏ, ਜਿਨ੍ਹਾਂ ਤੇ ਪਾਣੀ ਆਇਆ। ਔਰ ਸਭ ਤੋਂ ਜਿਹੜੀ ਜ਼ਰੂਰੀ ਮੰਗ ਹੈ, ਘੱਟੋ ਘੱਟ 1 ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਏ ਹਰੇਕ ਕਿਸਾਨ ਨੂੰ, ਕਿਉਂਕਿ ਫਸਲਾਂ ਪੱਕੀਆਂ ਹੋਈਆਂ ਸੀ, ਸਪਰੇਆਂ ਹੋ ਗਈਆਂ, ਝੋਨਾ ਲੱਗ ਗਿਆ, ਸਾਰੀ ਮਿਹਨਤ ਹੋ ਗਈ, ਅੱਜ ਉਹਦਾ ਫਲ ਮਿਲਣਾ ਸੀ ਪਰ ਨਹੀਂ, ਕੁਦਰਤ ਦਾ ਕਹਿਰ ਹੈ, ਨਹੀਂ ਮਿਲ ਸਕਿਆ। ਅਸੀਂ ਮੰਗ ਕਰਦੇ ਹਾਂ ਕਿ ਘੱਟੋ ਘੱਟ 1 ਲੱਖ ਰੁਪਇਆ ਕਿੱਲੇ ਦਾ ਮੁਆਵਜ਼ਾ ਮਿਲਣਾ ਚਾਹੀਦਾ।
ਤੁਸੀਂ ਕਿਹੜੇ ਕਿਹੜੇ ਇਲਾਕੇ ਜਾ ਕੇ ਆਏ ਹੋ, ਅੱਗੇ ਜਾ ਕੇ ਆਏ ਹੋ?
ਦੇਖੋ, ਮੈਂ ਜਲਾਲਾਬਾਦ, ਗੁਰੂ ਹਰਸਹਾਇ, ਫਾਜ਼ਿਲਕਾ ਦੇ ਵਿੱਚ ਔਰ ਅਬੋਹਰ ਤੋਂ ਅੱਗੇ ਕਈਆਂ ਪਿੰਡਾਂ 'ਚ ਜਾ ਕੇ ਆਏ ਹਾਂ ਔਰ ਅਸੀਂ ਸਾਰੀ ਟੀਮ ਸਾਡੀ ਦਿਨ ਪਰ ਰਾਤ ਲੱਗੀ ਹੋਈ ਹੈ। ਮੈਂ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ।
ਗਰਾਊਂਡ ਤੇ ਹਾਲਾਤ ਕਿਸ ਤਰ੍ਹਾਂ ਦੇ ਵੇਖੇ ਆ ਤੁਸੀਂ?
ਦੇਖੋ, ਹਾਲਾਤ ਮਾੜੇ ਨੇ, ਪਰ ਇਸ ਵਾਰ ਲੋਕਾਂ ਨੇ, ਜਿਵੇਂ ਕਹਿੰਦੇ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ, ਪੰਜਾਬੀਆਂ ਨੇ ਇਸ ਵਾਰ ਮਦਦ ਕਰਨ ਦੀ ਕਹਿੰਦੇ ਕਿ ਬੰਬ ਬੁਲਾਤੇ।
ਸਭ ਤੋਂ ਪਹਿਲਾਂ ਤੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਜਿਹੜੇ ਅੱਜ ਸਾਡੇ ਐਮਐਲਏ ਸਾਹਿਬ ਆਵਲਾ ਸਾਹਿਬ ਆਪਣੇ ਕੋਲ ਪਹੁੰਚੇ ਨੇ, ਮੈਂ ਇਹਨਾਂ ਦਾ ਦਿਲੋਂ, ਮੇਰੀ ਪੰਚਾਇਤ, ਮੇਰਾ ਪਿੰਡ ਤੇ ਮੇਰੇ ਇਲਾਕੇ ਦੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਦੂਜੀ ਵਾਰ ਇੱਥੇ ਆ ਕੇ ਸਾਰ ਲਈ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਭਰਾਵਾਂ ਦਾ ਜਿਨ੍ਹਾਂ ਨੇ ਸਾਨੂੰ ਸਾਡੇ ਤੱਕ ਇਹ ਮੈਸੇਜ ਪਹੁੰਚਾਇਆ ਵੀ ਆਵਲਾ ਸਾਹਿਬ ਨਾਲ ਗੱਲ ਕਰੋ ਤਾਂ ਆਣਗੇ ਤਾਂ ਤੁਹਾਡਾ ਕੋਈ ਹੱਲ ਕਰਨਗੇ। ਕਿਸਾਨ ਜਥੇਬੰਦੀ, ਕਿਸਾਨ ਭਰਾਵਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਇਹ ਧਿਆਨ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰ।
ਮੈਂ ਧੰਨਵਾਦ ਕਰਦਾ ਸਾਰੀ ਫਾਊਂਡੇਸ਼ਨਸ ਦਾ, ਪੈਰਾਗਨ ਦਾ ਔਰ ਬਾਕੀ ਸਾਰੀ ਟੀਮ ਜਿਹੜੀ ਆ ਬਾਹਰੋਂ ਆਈਆਂ। ਜਦੋਂ ਪਿਛਲੀ ਵਾਰੀ ਅਸੀਂ ਆਏ ਆ ਇੱਕ ਹਫ਼ਤਾ ਪਹਿਲਾਂ, ਤਾਂ ਇੱਥੇ ਕੋਈ ਵੀ ਨਹੀਂ ਸੀ ਮਦਦ ਕਰਨ ਲਈ। ਅਸੀਂ ਅਪੀਲ ਕੀਤੀ, ਸਾਰੇ ਆਏ ਆ। ਪਿਛਲੀ ਵਾਰ ਜਦੋਂ ਅਸੀਂ ਰਾਸ਼ਨ ਲੈ ਕੇ ਆਏ ਤੇ ਪਿੰਡ ਵਾਲਿਆਂ ਦੀ ਮੰਗ ਸੀ ਕਿ ਸਾਨੂੰ ਬੇੜਾ ਚਾਹੀਦਾ ਹੈ, ਤੇ ਅੱਜ ਅਸੀਂ ਇਹਨਾਂ ਨੂੰ ਬੇੜਾ ਪਰਮਾਨੈਂਟਲੀ ਦੇ ਕੇ ਚੱਲੇ ਆ ਔਰ ਤੁਹਾਡੇ ਕੋਲ ਫਿਰ ਅਸੀਂ ਆਉਂਦੇ ਰਵਾਂਗੇ। ਅੱਜ ਫਾਜ਼ਿਲਕਾ, ਮੈਂ ਸਮਝਦਾ ਕਿ ਆ ਪਿੰਡਾਂ ਦੇ ਵਿੱਚ ਬਹੁਤ ਲੋੜ ਹੈ। ਜੇ ਕੋਈ ਵੀ ਸੁਣਦਾ ਹੈ ਤੇ ਇਹਨਾਂ ਦੀ ਮਦਦ ਲਈ ਜ਼ਰੂਰ ਪਹੁੰਚੋ।